ਜੋ ਪਾਂਡਵਾ ਨੇ ਵਨਵਾਸ ਮਿਲਿਆ ਥਾ, ਉਸ ਟਾਈਮ ਪਰ ਉਹਨਾਂ ਨੂੰ ਬ੍ਰਾਹਮਣ ਦੀ ਆਗਿਆ ਮਿਲੀ ਥੀ। ਜਦੋਂ ਭ੍ਰਮਣ ਕਰਦੇ ਆਏ ਥੇ, ਸਾਡੇ ਇੱਥੇ ਬਨੋੜੇ ਮਹਾਦੇਵ ਉਹਨਾਂ ਨੇ ਭ੍ਰਮਣ ਕੀਤਾ ਥਾ ਔਰ ਪੂਜਾ ਕੀਤੀ ਥੀ। ਔਰ ਜੋ ਸਾਡੇ ਇੱਥੇ shivling ਹੈ, ਉਹ ਸਵਯੰਭੂ shivling ਪ੍ਰਗਟ ਹੈ। ਉਹਨਾਂ ਨੇ ਢੂੰਡ ਕੇ ਇੱਥੇ ਪੂਜਾ ਕੀਤੀ ਥੀ ਉਹਨਾਂ ਦੀ। ਇੱਕ ਰਾਖਸ਼ ਹੁੰਦਾ ਥਾ ਇੱਥੇ ਬਹੁਤ ਪੁਰਾਣੇ ਜ਼ਮਾਨੇ 'ਚ। ਉਹਨਾਂ ਦਾ ਵਧ ਕਰਨ ਵਾਸਤੇ ਮਹਾਦੇਵ ਨੇ ਅਰਧ ਨਾਰੇਸ਼ਵਰ ਰੂਪ ਲੈ ਕੇ ਉਹਦਾ ਵਧ ਕੀਤਾ ਥਾ। ਫਿਰ ਉੱਥੇ ਉਹਦਾ ਵਧ ਕਰਨੇ ਤੋਂ ਬਾਅਦ ਇੱਥੇ ਪ੍ਰਗਟ ਹੋਏ ਥੇ। ਫਿਰ ਉਹ ਸਵਯੰਭੂ shivling ਵਿੱਚ ਇੱਥੇ ਰਹਿਣ ਲੱਗ ਪਏ ਥੇ। ਮੇਰੇ ਮਦਰ ਦੀ ਹੈਲਥ ਬਹੁਤ ਖਰਾਬ ਰਹਿੰਦੀ ਸੀ। ਚਲੋ ਸਾਲ 2 ਸਾਲ ਉਹ ਬੈੱਡ ਰਿਡਨ ਰਹੇ, ਬੈੱਡ 'ਤੇ ਰਹੇ। ਚਲੋ ਇਹਦੀ ਕਿਰਪਾ ਨਾਲ ਹੌਲੀ ਹੌਲੀ ਠੀਕ ਹੁੰਦੇ ਗਏ ਔਰ ਅੱਜ ਉਹ ਠੀਕ ਹੈ, ਸਾਡੇ ਵਿੱਚ ਹੈ। ਨਹੀਂ ਤਾਂ ਵਿੱਚ ਉਹਨਾਂ ਨੂੰ ਡਾਕਟਰਸ ਨੇ ਮਨਾ ਵੀ ਕਰਤਾ ਥਾ।
ये पहला मंदिर है जहाँ पे अर्धनारेश्वर भी है, महादेव भी और माता पार्वती भी है। यहाँ पे shivratri के टाइम में बहुत लोग आते हैं दूर दूर से, काफ़ी स्टेट से, और यहाँ पे बड़ी भव्य आरती होती है सुबह शाम दो टाइम।
ਇਹਦਾ ਜਿਹੜਾ ਇਤਿਹਾਸ ਹੈ, ਉਹ ਪਾਂਡਵਾਂ ਨਾਲ ਜੁੜਿਆ ਵਾ ਜੀ। ਤੇ ਮੰਨਿਆ ਇਹੀ ਜਾਂਦਾ ਕਿ ਪਾਂਡਵ ਦੁਆਰਾ ਨਿਰਮਿਤ ਮੰਦਿਰ ਅਗਿਆਤਵਾਸ ਦੇ ਦੌਰਾਨ ਜਦ ਇੱਥੇ ਆਏ ਸੀਗੇ ਤਾਂ ਉਹਨੇ ਇੱਥੇ shivling ਸਥਾਪਿਤ ਕੀਤਾ ਸੀਗਾ 20-22 ਸਾਲ ਪਹਿਲਾਂ। ਤੋਂ ਜਦ ਖੁਦਾਈ ਚੱਲ ਰਹੀ ਸੀ ਤਾਂ ਖੁਦਾਈ ਦੇ ਦੌਰਾਨ ਜੋ ਇੱਥੇ ਤੇ ਜੋ ਹੈ ਮੂਰਤੀ ਨਿਕਲੀ ਸੀਆਂ ਨੰਦੀ ਜੀ ਦੀਆਂ, ਤਾਂ ਉਹਨਾਂ ਵਿੱਚੋਂ ਤੇ ਇੱਕ ਮੂਰਤੀ ਤਾਂ ਜੀ ਮੰਦਿਰ ਵਿੱਚ ਸਥਾਪਿਤ ਕਰ ਦਿੱਤੀ ਵੀ, ਔਰ ਦੂਸਰੀ ਮੂਰਤੀ ਜੋ ਤੁਹਾਨੂੰ ਸਾਹਮਣੇ ਦਿਖਾਈ ਦੇ ਰਹੀ ਹੋਣੀ ਜੀ।
ਇਹ bholenath ਦਾ shivling ਹੈ ਜੀ। ਜਿਹੜਾ ਅਰਧਨਾਰੇਸ਼ਵਰ shivling ਹੈ, ਉਹ ਹੈਗਾ ਤੁਹਾਡਾ ਆ ਬਿਲਕੁਲ ਸਾਹਮਣੇ, ਆਹਮੋ ਸਾਹਮਣੇ shivling ਹੈ। ਇਹ ਪੂਰੇ ਵਰਲਡ ਵਿੱਚ ਇੱਕ ਕੱਲਾ ਇਹੀ ਮੰਦਿਰ ਹੈ। bholenath ਨੇ ਆਪ, ਇਹ shivling ਸਵੈੰਭੂ ਹੈ ਤੇ ਇੱਥੇ ਆਪ ਪ੍ਰਵੇਸ਼ ਕੀਤਾ bholenath ਜੀ ਨੇ।
क्या ਨਾਮ ਹੈ ਆਪਕਾ?
ਰਿਧਮ।
ਰਿਦਮ ਜੀ, ਕੀ ਇਤਿਹਾਸ ਦੱਸਿਆ ਜਾਂਦਾ ਬਨੂੜ ਮਹਾਦੇਵ ਮੰਦਿਰ ਦਾ?
ਸਰ, ਸਭਨਾਂ ਦਾ ਆਪਣਾ ਆਪਣਾ ਮੰਨਣਾ ਹੈ ਔਰ ਜੋ ਸਾਨੂੰ ਬਚਪਨ ਤੋਂ ਦੱਸਿਆ ਜਾ ਰਿਹਾ ਕਿ ਜੋ ਪਾਂਡਵਾ ਨੇ ਵਨਵਾਸ ਮਿਲਿਆ ਥਾ, ਉਸ ਟਾਈਮ ਪਰ ਉਹਨਾਂ ਨੂੰ ਬ੍ਰਾਹਮਣ ਦੀ ਆਗਿਆ ਮਿਲੀ ਥੀ। ਜਦੋਂ ਭ੍ਰਮਣ ਕਰਦੇ ਆਏ ਥੇ, ਸਾਡੇ ਇੱਥੇ ਹੋਰ ਵੀ ਮੰਦਿਰ ਹੈ, ਇੱਕ ਸੋਮੇਸ਼ਵਰ ਮਹਾਦੇਵ ਹੈ, ਕੋਲ ਹੀ ਹੈ। ਤੇ ਉਹਦੇ ਬਾਅਦ ਸਾਡੇ ਇੱਥੇ ਬਨੋੜੇ ਮਹਾਦੇਵ, ਉਹਨਾਂ ਨੇ ਭ੍ਰਮਣ ਕੀਤਾ ਥਾ ਔਰ ਪੂਜਾ ਕੀਤੀ ਥੀ। ਔਰ ਜੋ ਸਾਡੇ ਇੱਥੇ shivling ਹੈ, ਉਹ ਸਵਯੰਭੂ shivling ਪ੍ਰਗਟ ਹੈ। ਉਹਨਾਂ ਨੇ ਢੂੰਡ ਕੇ ਇੱਥੇ ਪੂਜਾ ਕੀਤੀ ਥੀ ਉਹਨਾਂ ਦੀ। ਔਰ ਵਿੱਚ ਮਾਨਿਅਤਾ ਇਹ ਵੀ ਹੈ ਕਿ ਇੱਕ ਰਾਖਸ਼ ਹੁੰਦਾ ਥਾ ਇੱਥੇ ਬਹੁਤ ਪੁਰਾਣੇ ਜ਼ਮਾਨੇ 'ਚ। ਉਹਨਾਂ ਦਾ ਵਧ ਕਰਨ ਵਾਸਤੇ ਮਹਾਦੇਵ ਨੇ ਅਰਧ ਨਾਰੇਸ਼ਵਰ ਰੂਪ ਲੈ ਕੇ ਉਹਦਾ ਵਧ ਕੀਤਾ ਥਾ। ਫਿਰ ਉੱਥੇ ਉਹਦਾ ਵਧ ਕਰਨੇ ਤੋਂ ਬਾਅਦ ਇੱਥੇ ਪ੍ਰਗਟ ਹੋਏ ਥੇ। ਫਿਰ ਉਹ ਸਵਯੰਭੂ shivling ਵਿੱਚ ਇੱਥੇ ਰਹਿਣ ਲੱਗ ਪਏ ਥੇ।
ਇਹ ਵੀ ਦੱਸਿਆ ਜਾਂਦਾ ਰਿਦਮ ਜੀ ਕਿ ਹੋਰ ਕਿਤੇ ਨੇੜੇ ਤੇੜੇ ਜਿਹੜਾ ਅਰਧ ਨਰੇਸ਼ਵਰ ਰੂਪ ਨਹੀਂ ਹੈਗਾ ਮਹਾਦੇਵ ਦਾ ਕਿਤੇ ਵੀ ਤਿੰਨ ਚਾਰ ਪੰਜ ਸਟੇਟਾਂ 'ਚ ਕਿਤੇ ਨਹੀਂ ਹੈਗਾ।
ਨਹੀਂ, ਸਿਰਫ ਇੱਕ ਮੰਦਿਰ ਹੈ। ਹਾਂਜੀ, ਸਿਰਫ ਇੱਕ ਮੰਦਿਰ ਹੈ ਔਰ ਉਹ ਇੰਡੀਆ ਦੇ ਕਿਸੇ ਸਟੇਟ ਵਿੱਚ, ਮੈਨੂੰ ਉਹਦਾ ਹਾਲੇ ਨਾਮ ਯਾਦ ਨਹੀਂ ਹੈ, ਪਰ ਸਿਰਫ ਦੋ ਮੰਦਿਰ ਹੈ, ਇੱਕ ਬਨੌੜੇ ਮਹਾਦੇਵ ਸਾਡੇ ਇੱਥੇ, ਇੱਕ ਉਹ ਮੰਦਿਰ ਹੈ।
ਇੱਥੇ ਫਿਰ ਦੋਨੋਂ ਵਿਰਾਜਮਾਨ ਹੈਗੇ ਨੇ?
ਹਾਂਜੀ, ਮਾਤਾ ਪਾਰਵਤੀ ਜੀ ਔਰ ਪਿਤਾ ਮਹਾਦੇਵ ਜੀ।
ਇਹ ਦੋਨੋਂ ਕਹਿੰਦੇ ਆਮਨੇ ਸਾਹਮਣੇ ਬਿਲਕੁਲ ਜਿਹੜੇ।
ਬਿਲਕੁਲ ਆਮਨੇ ਸਾਹਮਣੇ ਜੋ ਮੰਦਿਰ ਹੈ ਉਹ ਇੱਕ ਹੈ ਜੀ, ਸਾਹਮਣੇ ਮਹਾਦੇਵ ਵੀ ਹੈ ਔਰ ਉੱਥੇ ਮਾਤਾ ਜੀ ਹੈ ਔਰ ਪਿਤਾ ਜੀ ਦੋਨੋਂ ਹੈ।
ਅੱਛਾ ਜੀ।
ਹਾਂਜੀ।
ਪੂਰੀਆਂ ਮਾਨਤਾ ਪੂਰੀਆਂ ਹੁੰਦੀਆਂ ਨੇ ਜੀ ਲੋਕਾਂ ਦੀਆਂ?
ਬਿਲਕੁਲ ਜੀ ਬਿਲਕੁਲ, ਬਹੁਤ ਲੋਕ ਦੂਰ ਦੂਰ ਤੋਂ ਆਉਂਦੇ। ਅਸੀਂ ਵੀ ਬਚਪਨ 'ਤੇ ਪਹਿਲਾਂ ਘਰਦਿਆਂ ਨਾਲ ਆਉਂਦੇ ਤੇ ਹੁਣ ਤਾਂ ਚਲੋ ਖੁਦ ਆਉਂਦੇ ਆ, ਬੜੇ ਹੋ ਗਏ ਵੇ। ਔਰ ਜੋ ਵੀ ਮੰਗੋ ਸਭ ਪੂਰਾ ਹੁੰਦਾ, ਸੱਚੇ ਦਿਲੋਂ ਮੰਗੋ, ਉਹੀ ਜਾਣੀ ਜਾਣੇ ਜੀ।
ਕੋਈ ਕਰਿਸ਼ਮਾ ਹੁੰਦੇ ਵੀ ਦੇਖਿਆ ਤੁਸੀਂ ਇੱਥੇ?
ਬਹੁਤ ਹੋਏ ਜੀ, ਆਪਣੀ ਜ਼ਿੰਦਗੀ 'ਚ ਬਹੁਤ ਹੋਏ ਇਹਨਾਂ ਦੇ ਕਰਕੇ।
ਕੋਈ ਦੱਸ ਸਕਦੇ ਹੋ ਕੁਝ ਸਾਡੇ ਲਈ ਵੀ?
ਮੇਰੇ ਮਦਰ ਦੀ ਹੈਲਥ ਬਹੁਤ ਖਰਾਬ ਰਹਿੰਦੀ ਸੀ, ਚਲੋ ਸਾਲ ਦੋ ਸਾਲ ਉਹ ਬੈੱਡ ਰਿਡਨ ਰਹੇ, ਬੈੱਡ 'ਤੇ ਰਹੇ। ਚਲੋ ਇਹਦੀ ਕਿਰਪਾ ਨਾਲ ਹੌਲੀ ਹੌਲੀ ਠੀਕ ਹੁੰਦੇ ਗਏ ਔਰ ਅੱਜ ਉਹ ਠੀਕ ਹੈ, ਸਾਡੇ ਵਿੱਚ ਹੈ। ਨਹੀਂ ਤਾਂ ਵਿੱਚ ਉਹਨਾਂ ਨੂੰ ਡਾਕਟਰਸ ਨੇ ਮਨਾ ਵੀ ਕਰਤਾ ਥਾ। ਔਰ ਜੋ ਸਾਡੇ ਨਾਲ ਛੋਟੇ ਮੋਟੇ ਬਹੁਤ ਕਰਿਸ਼ਮੇ ਹੁੰਦੇ, ਹਾਲੇ ਵੀ ਇਹਦੇ ਆਸਰੇ ਹੀ ਚੱਲੇ ਹੋਏ ਜੀ।
क्या नाम है आपका?
मेरा नाम गीशिता है।
हाँ, आप बताइए मंदिर के इतिहास के बारे में, और ये पहला मंदिर है ऐसा?
ये पहला मंदिर है जहाँ पे अर्धनारेश्वर भी है, महादेव भी और माता पार्वती भी है। यहाँ पे shivratri के टाइम में बहुत लोग आते हैं दूर दूर से, काफ़ी स्टेट से। और यहाँ पे बड़ी भव्य आरती होती है सुबह शाम दो टाइम। और यहाँ पे महादेव का श्रृंगार होता है स्पेशल maha shivratri के उसमें।
लोगों की मन्नतें पूरी होती हैं?
बिल्कुल, बहुत मन्नतें पूरी होती है अगर सच्चे दिल से मांगो तो।
ਸਾਡੇ ਨਾਲ ਮੌਜੂਦ ਨੇ ਸੁਖਬੀਰ ਸਿੰਘ ਜੀ, ਇਹ ਇੱਥੇ ਦੇ ਚਤਾੜਾ ਪਿੰਡ ਦੇ ਹੀ ਰਹਿਣ ਵਾਲੇ ਨੇ। ਇਹਨਾਂ ਨੂੰ ਅਸੀਂ ਪੁੱਛਣ ਜਾ ਰਹੇ ਹਾਂ ਕਿ ਬਨੂੜੇ ਮਹਾਦੇਵ ਮੰਦਿਰ ਦਾ ਕੀ ਇਤਿਹਾਸ ਹੈ?
ਬਨੌੜੇ ਮਹਾਦੇਵ ਮੰਦਿਰ ਕੌਰਵਾਂ ਪਾਂਡਵਾਂ ਦੇ ਟਾਈਮ ਦਾ ਪ੍ਰਾਚੀਨ ਮੰਦਿਰ ਹੈ ਜੀ। ਔਰ ਇੱਥੇ ਦੇ ਜਿਹੜੀ ਪਹਿਲੇ ਇੱਥੇ ਆਉਣਾ ਜਾਣਾ ਥੋੜ੍ਹਾ ਮੁਸ਼ਕਲ ਸੀਗਾ ਜੀ, ਹੁਣ ਸੜਕ ਸੁਵਿਧਾ ਬਣ ਚੁੱਕੀ ਹੈ, ਬਿਜਲੀ ਹੈ, ਪਾਣੀ ਹੈ, ਸਹੂਲਤਾਂ ਹੈਗੀਆਂ। ਥੋੜ੍ਹੀ ਥੋੜ੍ਹੀ ਦੇਰ ਬਾਅਦ ਮੱਥਾ ਟੇਕਣੇ ਨੂੰ ਦੂਰ ਦੂਰ ਤੋਂ ਪਬਲਿਕ ਇੱਥੇ ਆਉਂਦੀ ਹੈ ਜੀ, ਰੂਟੀਨ 'ਚ ਆ ਰਹੀ ਹੈ।
ਇਹਦਾ ਨਾਮ ਬਨੂੜੇ ਮਹਾਦੇਵ ਹੀ ਕਿਉਂ ਪਿਆ?
ਬਨੋੜੇ ਇਸ ਜਗ੍ਹਾ ਦਾ ਨਾਂ ਜਿਹੜਾ ਥਾ ਨਾ ਜੀ, ਉਹ ਬਨੋੜੇ ਥਾ ਜੀ, ਜਿਸ ਜਗ੍ਹਾ 'ਚ ਮੰਦਰ ਸਥਿਤ ਹੈਗਾ ਜੀ। ਔਰ ਪਹਿਲੇ ਇਹ ਮੰਦਰ ਬਿਲਕੁਲ ਮਤਲਬ ਜਿਹੜਾ ਪਰਿਸਰ ਥਾ ਬਿਲਕੁਲ ਛੋਟਾ ਜਿਹਾ ਸੀਗਾ। ਹੁਣ ਜਿੱਦਾਂ ਜਿੱਦਾਂ ਇਹਦੇ ਜ਼ਰੂਰਤ ਦੇ ਅਨੁਸਾਰ ਇਹਦੀ ਹਰ ਚੀਜ਼ ਦੀ ਬੜ੍ਹੋਤਰੀ ਹੋ ਰਹੀ ਹੈ ਇਸ ਵੇਲੇ ਜੀ। ਆਹ ਵੀ ਇੱਕ ਨਵਾਂ ਲੈਂਟਰ 500 ਲਗਭਗ 500, 550, 5500 ਸਕੁਏਅਰ ਫੁੱਟ ਦਾ ਲੈਂਟਰ ਨਾ ਜੀ, 475 ਬੋਰੀ ਦੇ ਲਗਭਗ ਜਿਹੜਾ ਹੁਣੀ ਪੈ ਕੇ ਹਟਿਆ ਜੀ। ਹਲੇ ਸ਼ਟਰਿੰਗ ਨੀਚੇ ਬੰਦੇ ਖੋਲ੍ਹਿਆ ਕਰਦੇ।
ਇਹ ਤੁਸੀਂ ਕਿਹਾ ਕਿ ਪਾਂਡਵਾਂ ਦਾ ਬਣਾਇਆ ਹੋਇਆ ਮੰਦਿਰ ਹੈ।
ਕੌਰਵਾਂ ਪਾਂਡਵਾਂ ਦਾ ਜਿੱਦਾਂ ਅਸੀਂ ਸੁਣ
ਇੱਥੇ ਜਿਹੜੀ shivling ਦੀ ਸਥਾਪਨਾ ਹੈ, ਪਾਂਡਵਾਂ ਦੁਆਰਾ ਕੀਤੀ ਗਈ ਸੀ?
ਪਹਿਲਾਂ ਦੀ, ਹਾਂਜੀ, ਉਹਨਾਂ ਦੇ ਦੁਆਰਾ ਕੀਤੀ ਗਈ ਹੈ। ਕੁਛ ਜਿਹੜੇ ਇਹ ਪੜੋਸੀ ਨਜ਼ਦੀਕ ਘਰ ਹੈਗੇ, ਇਹਨਾਂ ਦੇ ਬਜ਼ੁਰਗ ਹੁਣ ਤਾਂ ਕੁਛ ਸਾਲ ਪਹਿਲੇ ਐਕਸਪਾਇਰ ਹੋ ਗਏ। ਉਹਨਾਂ ਤੋਂ ਅਸੀਂ ਇੱਦਾਂ ਵੀ ਸੁਣਿਆ ਕਿ ਇਹ ਜਿਹੜਾ ਮੰਦਿਰ ਹੈਗਾ ਕਿ ਇਹ ਬਾਜ਼ਾਰ ਦੇ ਗੱਭੇ ਸੀਗਾ ਜੀ, ਜਦ ਕਿ ਇੱਦਾਂ ਦਾ ਕੋਈ ਇੱਥੇ ਸਾਨੂੰ ਮੌਕੇ 'ਤੇ ਸਿੰਪਟਮ ਨਹੀਂ ਐਸਾ ਲੱਗਦਾ ਕਿ ਇੱਥੇ ਆਲ ਦੁਆਲੇ ਬਾਜ਼ਾਰ ਥਾ ਜੀ।
ਕੀ ਇੱਥੇ ਆਉਣ ਨਾਲ ਕਿਸੇ ਬੰਦੇ ਦੀ ਕੋਈ ਮਨੋਕਾਮਨਾ ਵੀ ਪੂਰੀ ਹੁੰਦੀ ਹੈ?
ਮਨੋਕਾਮਨਾ, ਮੈਂ ਸਕੂਲ ਟਾਈਮ 'ਚ ਪੜ੍ਹਨੇ ਵੇਲੇ ਹੀ ਇਸ ਮੰਦਿਰ 'ਚ ਆਉਂਦਾ ਜਾਂਦਾ ਸੀ ਮੱਥਾ ਟੇਕਣੇ ਨੂੰ। ਤਾਂ ਮੈਂ ਸਰਕਾਰੀ ਟੀਚਰ ਰਿਟਾਇਰ ਹੋਇਆ, ਤਾਂ ਮੇਰੀ ਸ਼ੁਰੂ ਦੀ ਜਿਹੜੀ ਨੌਕਰੀ ਆ, ਉਹ ਇਹ ਮੰਦਿਰ ਦੇ ਪਰਿਸਰ 'ਚ ਹੀ ਸਰਕਾਰੀ ਸਕੂਲ ਹੈ, ਜਿੱਥੋਂ ਮੇਰੀ ਨੌਕਰੀ ਸ਼ੁਰੂ ਹੋਈ ਜੀ।
ਨਹੀਂ, ਤੁਸੀਂ ਕੋਈ ਇੱਥੇ ਦੇਖਿਆ ਕਿਸੇ ਨਾਲ ਕੋਈ ਚਮਤਕਾਰ ਹੁੰਦਾ, ਕੋਈ ਆ ਕੇ ਇੱਥੇ ਠੀਕ ਹੁੰਦਾ ਜਾਂ ਕਿੱਦਾਂ ਵੀ?
ਉਹ ਹੁਣੇ ਹੀ ਤੁਹਾਡੇ ਉਹ ਲੜਕਾ ਤੁਹਾਨੂੰ ਦੱਸ ਰਿਹਾ ਥਾ ਕਿ ਮੇਰੀ ਮੰਮੀ ਬਿਮਾਰ ਰਹਿੰਦੀ ਸੀ ਤੇ ਇੱਥੇ ਆਉਣ ਦੇ ਨਾਲ ਹੁਣ ਉਹ ਬਿਲਕੁਲ ਚੱਲ ਫਿਰ ਰਹੀ ਹੈ, ਠੀਕ ਹੈਗੀ ਹੈ।
क्या ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਸਰ ਰਜੇਸ਼ ਕੁਮਾਰ ਹੈ ਜੀ।
ਰਜੇਸ਼ ਜੀ, ਤੁਸੀਂ ਇੱਥੇ ਲੋਕਲ ਹੀ ਰਹਿਣ ਵਾਲੇ ਹੋ?
ਹਾਂਜੀ, ਮੈਂ ਲੋਕਲ ਰਹਿਣ ਵਾਲਾ ਜੀ, ਇੱਥੇ ਪਿੰਡ ਬਡਾਲਾ ਜੀ ਆਪਣਾ।
ਅੱਛਾ, ਬਨੂੜੇ ਮਹਾਦੇਵ ਮੰਦਿਰ ਕਿੰਨਾ ਕੁ ਪੁਰਾਣਾ ਹੈਗਾ ਜੀ?
ਦੇਖੋ ਜੀ, ਜਿਹੜਾ ਬਨੋੜੇ ਮਹਾਦੇਵ ਮੰਦਿਰ ਹੈ ਜੀ, ਇਹਦਾ ਜਿਹੜਾ ਇਤਿਹਾਸ ਹੈ ਉਹ ਪਾਂਡਵਾਂ ਨਾਲ ਜੁੜਿਆ ਵਾ ਜੀ। ਤੇ ਮੰਨਿਆ ਇਹੀ ਜਾਂਦਾ ਕਿ ਪਾਂਡਵ ਦੁਆਰਾ ਨਿਰਮਿਤ ਮੰਦਿਰ ਹੈ। ਅਗਿਆਤਵਾਸ ਦੇ ਦੌਰਾਨ ਜਦ ਇੱਥੇ ਆਏ ਸੀਗੇ ਤਾਂ ਉਹਨੇ ਇੱਥੇ shivling ਸਥਾਪਿਤ ਕੀਤਾ ਸੀਗਾ। ਔਰ ਮੈਂ ਪਿਛਲੇ, ਮੇਰੀ 40 ਸਾਲ ਏਜ ਹੈ, ਔਰ ਮੈਂ ਪਿਛਲੇ ਬਚਪਨ ਸੇ ਹੀ ਆ ਰਿਹਾ, ਮਤਲਬ ਇੱਥੇ ਤਾਂ ਇਹੀ ਸੁਣਦਾ ਆ ਰਿਹਾ ਮੈਂ। ਔਰ ਸਭ ਸੇ ਬੜੀ ਗੱਲ ਇਹ ਹੈ ਕਿ ਇੱਥੇ ਜਿਹੜੀ ਡਿਵੈਲਪਮੈਂਟ ਹੈ ਉਹ ਬਹੁਤ ਜ਼ਿਆਦਾ ਹੋ ਗਈ। ਉਸ ਬਾਅਦ ਖੈਰ ਕੁਛ ਵੀ ਨਹੀਂ ਸੀ ਇੱਥੇ, ਮਤਲਬ ਕਿ ਛੋਟਾ ਜਿਹਾ ਮੰਦਿਰ ਥਾ, ਲੇਕਿਨ ਹੁਣ ਤਾਂ ਜੋ ਚਤਾੜਾ ਕਮੇਟੀ, ਪ੍ਰਬੰਧਕ ਕਮੇਟੀ, ਉਹਨੇ ਬਹੁਤ ਅੱਛਾ ਕਾਰਿਆ ਕੀਤਾ ਵਾ। ਆਸ ਪਾਸ ਦੇ ਜੋ ਪਿੰਡ ਹੈ, ਜਿੱਦਾਂ ਬਡਾਲਾ, ਚਤਾੜਾ, ਮਹਾਦੇਵ, ਸਾਰਿਆਂ ਨੇ ਬਹੁਤ ਅੱਛਾ ਯੋਗਦਾਨ ਦਿੱਤਾ। ਤੋ ਜਿਹੜਾ ਇਹ ਮੰਦਿਰ ਹੈ, ਬਿਲਕੁਲ ਸੱਚ ਹੈ ਕਿ ਜਿਹੜਾ ਇਹ ਮੰਦਿਰ ਹੈ ਉਹ ਪਾਂਡਵ ਦੁਆਰਾ ਨਿਰਮਿਤ है। और सबसे बड़ी खासियत है, यहाँ पे जो अर्धनारीश्वर मंदिर भी है, जो आपने सामने देखा होगा। तो ऐसे सिर्फ दो ही मंदिर है जो मैंने सुने हैं। एक तो मुझे पता नहीं कहाँ पर है, लेकिन जो दूसरा मंदिर है वो यही है।
ਇਹਦੇ 'ਚ ਕੀ ਹੁੰਦਾ, ਅਰਧਨਾਰੇਸ਼ਵਰ ਕੀ ਮਤਲਬ ਹੈ ਜੀ?
ਅਰਧਨਾਰੇਸ਼ਵਰ ਦਾ ਮੰਦਿਰ ਹੈ ਕਿ ਜਿੱਦਾਂ ਸ਼ਿਵ ਸ਼ੰਕਰ ਔਰ ਮਾਤਾ ਪਾਰਵਤੀ ਦਾ ਸੰਯੁਕਤ ਸਰੂਪ, ਅੱਧਾ ਸਰੂਪ ਮਾਤਾ ਪਾਰਵਤੀ ਦਾ, ਅੱਧਾ ਰੂਪ ਜਿਹੜਾ ਹੁੰਦਾ ਉਹ ਭੋਲੇ ਸ਼ੰਕਰ ਦਾ ਹੈ। ਜਿਹੜਾ ਉਹ ਦੋਹੀ ਜੁੜ ਜਾਂਦੇ ਤਾਂ ਉਹਨੂੰ ਕਹਿੰਦੇ ਅਰਧਨਾਰੇਸ਼ਵਰ ਰੂਪ। ਤੋ ਇਹ ਮੰਦਿਰ ਹੋਗਾ ਜੀ।
ਇੱਕੋ ਇੱਕ ਮੰਦਰ ਕਹਿ ਲਓ ਕਿ ਹਿਮਾਚਲ ਜਾਂ ਪੰਜਾਬ ਹੋਰ ਆਸ-ਪਾਸ ਇੱਕੋ ਇੱਕ ਮੰਦਿਰ ਹੈ?
ਹਾਂ, ਬਿਲਕੁਲ, ਬਿਲਕੁਲ। ਅਗਰ ਵੈਸੇ ਕਿਸੇ ਨੇ ਬਣਾਇਆ ਹੁਆ ਹੋਵੇ, ਮਤਲਬ ਕਿ ਵੈਸੇ ਕਹਿ ਨਹੀਂ ਸਕਦਾ, ਲੇਕਿਨ ਇਤਿਹਾਸਿਕ ਤੌਰ ਪਰ ਇਹ ਮੰਦਿਰ ਅਰਧਨਾਰੇਸ਼ਵਰ ਹੀ ਹੈ।
ਭਗਵਾਨ bholenath ਨੇ ਖੁਦ ਕਹਿੰਦੇ ਇੱਥੇ ਆ ਕੇ ਜਿਹੜਾ ਇਹ shivling ਹੈ ਸਵੈੰਭੂ ਪ੍ਰਗਟ ਹੋਇਆ, ਮਾਂ ਪਾਰਵਤੀ ਵਾਲਾ ਵੀ ਤੇ ਉਹ ਵੀ।
ਦੇਖੋ ਜੀ, ਇੱਦਾਂ ਹੈ ਕਿ ਇਹਦੇ ਬਾਰੇ ਤਾਂ ਹਜੇ ਜਿਹੜੀ ਪ੍ਰਬੰਧਕ ਕਮੇਟੀ ਉਹਨੂੰ ਜ਼ਿਆਦਾ ਪਤਾ ਹੋਣਾ, ਲੇਕਿਨ ਜਿੱਥੇ ਤੱਕ ਮੇਰੀ ਨੌਲੇਜ ਹੈ, ਜਿੱਦਾਂ ਮੈਨੂੰ ਪਤਾ ਹੈ ਕਿ ਉਹ ਜੋ ਅਗਰ ਦੱਸ ਵੀ ਰਹੇ ਹੋਣਗੇ ਤਾਂ ਬਿਲਕੁਲ ਸੱਚ ਹੋਣਾ ਹੈ, ਬਿਲਕੁਲ ਕੋਈ ਹੋਰ ਗੱਲ ਨਹੀਂ, ਬਿਲਕੁਲ ਸੱਚ ਗੱਲ ਹੋਣੀ ਹੈ। ਕਿਉਂਕਿ ਮੈਨੂੰ ਇੰਨਾ ਪਤਾ ਕਿ ਇਹ ਜਿਹੜਾ ਇਹ ਮੰਦਿਰ ਹੈ ਪਾਂਡਵ ਦਾ ਨਿਰਮਿਤ ਹੈ ਔਰ ਅਰਧ ਨਰੇਸ਼ਵਰ ਜੋ ਮੰਦਿਰ ਹੈ ਨਾ ਜੀ, ਇਹ ਬਿਲਕੁਲ ਹੀ ਜੋ ਹੈ ਦੂਸਰਾ ਮੰਦਿਰ ਹੀ ਹੈ ਜੀ।
ਤੇ ਆ ਖੂਹ ਬਾਰੇ ਤੁਸੀਂ ਕੀ ਜਾਣਕਾਰੀ ਦੇ ਰਹੇ ਸੀ?
ਤੇ ਕਿ ਸਰ ਖੂਹ ਬਾਰੇ ਜਾਣਕਾਰੀ ਹੈ ਕਿ ਇੱਥੇ ਖੁਦਾਈ ਚੱਲ ਰਹੀ ਸੀ ਤਾਂ ਬਹੁਤ ਟਾਈਮ ਪਹਿਲਾਂ, ਕੋਈ 10-20 ਸਾਲ ਪਹਿਲਾਂ ਰੱਖ ਲਓ ਜਾਂ 20-22 ਸਾਲ ਪਹਿਲਾਂ, ਤੋਂ ਜਦ ਖੁਦਾਈ ਚੱਲ ਰਹੀ ਸੀ ਤਾਂ ਖੁਦਾਈ ਦੇ ਦੌਰਾਨ ਜੋ ਇੱਥੇ ਤੇ ਜੋ ਹੈ ਮੂਰਤੀ ਨਿਕਲੀ ਸੀਆਂ ਨੰਦੀ ਜੀ ਦੀਆਂ, ਤਾਂ ਉਹਨਾਂ ਵਿੱਚੋਂ ਤੇ ਇੱਕ ਮੂਰਤੀ ਤਾਂ ਜੀ ਮੰਦਿਰ ਵਿੱਚ ਸਥਾਪਿਤ ਕਰ ਦਿੱਤੀ ਵੀ, ਜੋ ਸਾਨੂੰ ਪਤਾ ਹੈ ਜੀ। ਔਰ ਦੂਸਰੀ ਮੂਰਤੀ ਜੋ ਤੁਹਾਨੂੰ ਸਾਹਮਣੇ ਦਿਖਾਈ ਦੇ ਰਹੀ ਹੋਣੀ ਜੀ, ਉਹ ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੇ ਜੋ ਦੋ ਮੂਰਤੀਆਂ ਜਿਹੜੀ ਸੀ ਖੁਦਾਈ ਦੌਰਾਨ ਨਿਕਲੀ ਸੀਆਂ, ਹੋਰ ਵੀ ਵਗੈਰਾ ਕੁਝ ਨਿਕਲਿਆ ਥਾ, ਲੇਕਿਨ ਉਹ ਵਗੈਰਾ ਖੁਦਾਈ ਵਗੈਰਾ ਟੁੱਟ ਗਿਆ ਜਾਂ ਸਮਥਿੰਗ ਲਾਈਕ ਥੋੜਾ ਡੈਮੇਜ ਵਗੈਰਾ ਹੋ ਗਿਆ ਥਾ, ਸੋ ਸ਼ਾਇਦ ਉਹ।
ਇਹ ਮੂਰਤੀ ਦੇਖਣ ਨੂੰ ਲੱਗਦੀ ਹੈ ਕਿ ਬਹੁਤ ਸੈਂਕੜੇ ਸਾਲ ਪੁਰਾਣੀ ਹੋਏਗੀ ਜੀ।
ਦੇਖੋ ਜੀ, ਅਗਰ ਜਦ ਖੁਦਾਈ 'ਚ ਨਿਕਲੀ ਹੈ ਜੀ ਤਾਂ ਨੋਰਮਲੀ ਇਹ ਕਾਫੀ ਪੁਰਾਣੀ ਮੂਰਤੀ ਹੋਣੀ, ਲੇਕਿਨ ਬਾਕੀ ਤਾਂ ਅਗਰ ਇਤਿਹਾਸਕਾਰ ਇਹਨੂੰ ਸਰਚ ਕਰਨਾ ਚਾਹੁੰਦੇ ਆ ਤਾਂ ਉਹ ਅੱਛੀ ਤਰ੍ਹਾਂ ਦੱਸ ਸਕਦੇ ਇਹਦੇ ਬਾਰੇ 'ਚ ਕਿ ਕਿੰਨੇ ਸਾਲ ਪੁਰਾਣੀ ਹੈ, ਕਿੰਨੇ ਸਾਲ ਨਹੀਂ ਹੈ। ਬਾਕੀ ਤਾਂ ਪ੍ਰਬੰਧਕ ਕਮੇਟੀ ਤੇ ਪਰਮਿਸ਼ਨ ਲੈ ਕੇ ਇਹਦੀ ਮਤਲਬ ਕਿ ਇਤਿਹਾਸਿਕ ਤੌਰ 'ਤੇ ਜਿੱਦਾਂ ਕਾਰਬਨ ਡੇਟਿੰਗ ਨਾਲ ਪਤਾ ਕਰ ਸਕਦੇ ਹੋ ਤੁਸੀਂ। ਤਾਂ ਜੋ ਅਸੀਂ ਸੁਣਿਆ ਬਚਪਨ ਤੇ, ਤਾਂ ਇਹੀ ਸੁਣਿਆ ਕਿ ਇੱਥੇ ਖੁਦਾਈ ਹੋਈ ਸੀ ਔਰ ਇਹ ਖੂਹ ਹੈ ਜੀ, ਠੀਕ ਹੈ ਜੀ, ਤੇ ਇੱਥੇ ਦੇ ਨਿਕਲੀ ਸੀ ਮੂਰਤੀ ਹੈ ਜੀ।
ਰਕੇਸ਼ ਜੀ, ਕੀ ਤੁਹਾਨੂੰ ਹੁਣ ਤੱਕ ਪਤਾ ਲੱਗਿਆ, ਕੀ ਇਤਿਹਾਸ ਹੈਗਾ ਮੰਦਿਰ ਦਾ?
ਇਹ ਮੰਦਿਰ ਹਜ਼ਾਰਾਂ ਸਾਲ ਪੁਰਾਣਾ ਮੰਦਿਰ ਹੈ ਜੀ। ਪਿੰਡ ਲਤਾੜਾ, ਬਨੂੜ ਮਹਾਦੇਵ ਮੰਦਿਰ ਦਾ ਨਾਮ ਹੈ ਜੀ, ਜ਼ਿਲ੍ਹਾ ਊਨਾ। ਇੱਥੇ ਦਾ ਇਤਿਹਾਸ ਹੈ ਜੀ, ਇਹ ਅਰਧਨਾਰੇਸ਼ਵਰ ਮੰਦਿਰ ਹੈ ਜੀ, ਮਾਂ ਪਾਰਵਤੀ ਤੇ bholenath ਦਾ। ਇਹ bholenath ਦਾ shivling ਹੈ ਜੀ। ਜਿਹੜਾ ਅਰਧਨਾਰੇਸ਼ਵਰ shivling ਹੈ ਉਹ ਹੈਗਾ ਤੁਹਾਡਾ ਆ ਬਿਲਕੁਲ ਸਾਹਮਣੇ, ਆਮੋ ਸਾਹਮਣੇ shivling ਹੈ। ਇਹ ਪੂਰੇ ਵਰਲਡ ਵਿੱਚ ਇੱਕ ਇਕੱਲਾ ਇਹੀ ਮੰਦਿਰ ਹੈ ਜਿਹੜਾ ਹਿੰਦੁਸਤਾਨ ਵਿੱਚ ਹੈ, ਜ਼ਿਲ੍ਹੇ ਊਨੇ 'ਚ।
ਕੋਈ ਨਹੀਂ।
ਇਸ ਮੰਦਿਰ ਦਾ ਇਤਿਹਾਸ ਹੈ ਜੀ ਕਿ ਇਹ ਉਹ ਦੇਖੋ ਤੁਸੀਂ ਕਿ ਮਾਂ ਪਾਰਵਤੀ ਤੇ ਭਗਵਾਨ ਸ਼ਿਵ, ਅਰਧਨਾਰੇਸ਼ਵਰ ਮੰਦਿਰ ਹੈ ਜੀ। ਇਹ ਪਾਂਡਵਾਂ ਦੇ ਟਾਈਮ ਦਾ ਹੈ, ਜਦੋਂ ਇੱਕ ਰਾਖਸ਼ ਇੱਥੇ ਹੁੰਦਾ ਸੀ, ਬਹੁਤ ਤੰਗ ਕਰਦਾ ਸੀ ਲੋਕਾਂ ਨੂੰ। bholenath ਨੇ ਆਪ, ਇਹ shivling ਸਵੈੰਭੂ ਹੈ, ਤਾਂ ਆਪ ਪ੍ਰਗਟ ਹੋਇਆ shivling ਹੈ, ਤੇ bholenath ਜੀ ਇੱਥੇ ਆ ਕੇ ਉਹਦਾ ਵੱਧ ਕੀਤਾ ਤੇ ਇੱਥੇ ਆਪ ਪ੍ਰਵੇਸ਼ ਕੀਤਾ bholenath ਜੀ ਨੇ।
ਤੁਸੀਂ ਹੁਣ ਤੱਕ ਕੀ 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 ਪਤਾ ਕੀਤਾ, ਕੀ ਕੀ ਪਤਾ ਲੱਗਿਆ?
ਦੇਖੋ, ਇੱਥੇ ਪਿੰਡ ਚਤਾੜਾ ਦੇ ਰਹਿਣ ਵਾਲੇ ਕਈ ਲੋਕ ਸਾਨੂੰ ਮਿਲੇ ਆ। ਉਹਨਾਂ ਨੇ ਇਸ ਦਾ ਇਤਿਹਾਸ ਇਹੀ ਦੱਸਿਆ ਕਿ ਪਾਂਡਵਾਂ ਦੇ ਟਾਈਮ ਦਾ ਮੰਦਿਰ ਹੈ। ਪਾਂਡਵਾਂ ਨੂੰ ਜਦੋਂ ਅਗਿਆਤਵਾਸ ਮਿਲਿਆ ਸੀਗਾ, ਉਦੋਂ ਉਹਨਾਂ ਨੇ ਸ਼ਿਵ ਜੀ ਦੀ ਪੂਜਾ ਕਰਨ ਦੇ ਲਈ ਇੱਥੇ shivling ਦੀ ਸਥਾਪਨਾ ਕੀਤੀ ਸੀ। ਉਸ ਤੋਂ ਬਾਅਦ ਇਹਦੀ ਜਿਹੜੀ ਡਿਵੈਲਪਮੈਂਟ ਹੈ ਉਹ ਚਤਾੜਾ ਪਿੰਡ ਦੀ ਮੰਦਰ ਕਮੇਟੀ ਨੇ ਸੰਭਾਲ ਲਈ। ਇਸ ਤੋਂ ਬਾਅਦ ਇਹ ਦੱਸਦੇ ਆ ਕਿ ਮੰਦਰ ਦਾ ਬਹੁਤ ਵਿਕਾਸ ਹੋਇਆ ਹੈ। ਇਸ ਮੰਦਰ ਦੇ ਵਿੱਚ ਪੂਰੇ ਇੰਡੀਆ ਤੋਂ ਲੋਕ ਆਉਂਦੇ ਨੇ, ਦੂਰੋਂ ਦੂਰੋਂ ਲੋਕ ਆਉਂਦੇ ਨੇ।
ਭਗਵਾਨ ਭੋਲੇ ਸ਼ੰਕਰ ਦੇ ਦਰਸ਼ਨ ਕਰਨ ਦੇ ਲਈ, ਇੱਧਰ ਅਰਧਨਾਰੇਸ਼ਵਰ shivling, ਉਹਦੇ ਦਰਸ਼ਨ ਕਰਨ ਦੇ ਲਈ ਦੂਰ ਦੂਰ ਤੋਂ ਦੁਨੀਆ ਆਉਂਦੀ ਹੈ। ਹੁਣ ਵੀ ਅੱਜ ਤੋਂ 8 ਦਿਨ ਬਾਅਦ shivratri ਹੈ, ਉਸ shivratri ਦੀਆਂ ਹੀ ਤਿਆਰੀਆਂ ਚੱਲ ਰਹੀਆਂ ਨੇ ਇਸ ਮੰਦਿਰ ਦੇ ਵਿੱਚ। ਇਹ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਉਣਗੇ ਸਾਰੀਆਂ ਤਿਆਰੀਆਂ ਕਿੱਦਾਂ ਚੱਲ ਰਹੀਆਂ ਨੇ ਇੱਥੇ। ਜਦ ਦਾ ਮੈਂ ਸਵੇਰ ਦਾ ਆਇਆ ਹੋਇਆ, ਮੇਰਾ ਖਿਆਲ ਹੈ 100 ਤੋਂ ਵੱਧ ਬੰਦੇ ਇੱਥੇ ਦਰਸ਼ਨ ਕਰਕੇ ਚਲੇ ਗਏ ਨੇ। ਅਤੇ ਇੱਕ ਤਰ੍ਹਾਂ ਦੀ ਲੋਕਾਂ ਦੀ ਜਿਹੜੀ ਇੱਥੇ ਪਤਾ ਲੱਗਿਆ ਕਿ ਜਿਹੜਾ ਬੰਦਾ ਇੱਥੇ ਆ ਕੇ ਆਪਣੀ ਦਿਲੋਂ ਕੋਈ ਮਨੋਕਾਮਨਾ ਕੋਈ ਮੰਗਦਾ, ਉਹਦੀ ਪੂਰੀ ਹੁੰਦੀ ਹੈ। ਇੱਥੇ ਹੁਣੇ ਇੱਕ ਸਾਨੂੰ ਲੜਕਾ ਮਿਲਿਆ ਵੀ ਸੀ, ਕਹਿੰਦਾ ਮੇਰੀ ਮਦਰ ਬਹੁਤ ਬਿਮਾਰ ਰਹਿੰਦੇ ਅਤੇ ਉਹ ਹੁਣ ਇੱਥੇ ਜਦ ਦੇ ਆਉਣ ਲੱਗੇ ਨੇ ਠੀਕ ਹੋ ਗਏ ਨੇ। ਇਸੇ ਤਰ੍ਹਾਂ ਹੋਰ ਵੀ ਬੜੀਆਂ ਚੀਜ਼ਾਂ ਪਤਾ ਲੱਗ ਰਹੀਆਂ ਅਤੇ ਮੈਂ ਪੰਜਾਬ ਵਾਸੀਆਂ ਨੂੰ ਵੀ ਕਹੂੰਗਾ ਕਿ ਇੱਥੇ ਵੱਧ ਤੋਂ ਵੱਧ ਵੱਧ ਚੜ੍ਹ ਕੇ ਆਉਣ ਅਤੇ ਆਪਣੀ ਮਨੋਕਾਮਨਾ ਇੱਥੇ ਪੂਰੀ ਕਰਨ ਅਤੇ ਭੋਲੇ ਸ਼ੰਕਰ ਦੇ ਦਰਸ਼ਨ ਕਰਨ। ਜੈ ਸ਼ਿਵ ਸ਼ਿਵ ਮਹਾਰਾਜ ਦੀ ਜੈ।
ਇਹ ਹਜ਼ਾਰਾਂ ਸਾਲ ਪੁਰਾਣਾ ਪਾਂਡਵਾਂ ਦੇ ਟਾਈਮ ਦਾ ਧੂਣਾ ਇੱਦਾਂ ਹੀ ਚੱਲ ਰਿਹਾ ਜੀ ਇਹ। ਤਾਂ ਇਸ ਮੰਦਿਰ ਦਾ ਜਿਹੜਾ ਇਤਿਹਾਸ ਹੈ, ਇੱਕ ਮੂਰਤੀ ਤੁਸੀਂ ਥੱਲੇ ਖੂਹ ਦੇ ਉੱਤੇ ਦਿਖਾਈ ਜਿਹੜੀ ਖੁਦਾਈ ਦੇ ਟਾਈਮ ਮਿਲੀ ਸੀ। ਅਤੇ ਇਹ ਮੰਦਿਰ bholenath ਜੀ ਆਪ ਇੱਥੇ ਪ੍ਰਗਟ ਨੇ, ਵਿਰਾਜਮਾਨ ਨੇ। 24 ਘੰਟੇ ਇੱਥੇ ਲੰਗਰ ਚੱਲਦਾ ਰਹਿੰਦਾ ਜੀ। ਤੇ ਜਿਸ ਟਾਈਮ ਮਰਜ਼ੀ ਯਾਤਰੀ ਆਵੇ, ਚਾਹ, ਦੁੱਧ, ਪਕੌੜਾ, ਰੋਟੀ, ਪਾਣੀ, ਹਰ ਟਾਈਮ ਲੰਗਰ 24 ਘੰਟੇ ਚੱਲਦਾ ਜੀ, ਜਦੋਂ ਮਰਜ਼ੀ ਯਾਤਰੀ ਆਉਣ। ਔਰ ਉਹ ਸਾਹਮਣੇ ਦਰਿਆ ਇਹਦੇ ਉੱਤੇ, ਸਰੋਵਰ ਦੇ ਉੱਤੇ ਪੁਲ ਬਣਾਇਆ ਜਾਂਦਾ ਜੀ। ਯਾਤਰੀ ਜਦੋਂ shivratri ਦੇ ਉੱਤੇ 5 ਕਿਲੋਮੀਟਰ ਲੰਬੀ ਲਾਈਨ ਲੱਗੀ ਹੁੰਦੀ ਹੈ ਜੀ ਇੱਥੇ। ਉਹਦੇ ਵਾਸਤੇ ਜਦੋਂ ਲੋਕ ਜ਼ਿਆਦਾ ਹੁੰਦੇ ਨੇ, ਉਹਦੇ ਵਾਸਤੇ ਪੁਲ ਬਣਾਇਆ ਜਾਂਦਾ ਜੀ। ਪੁਲ ਦੇ ਉੱਪਰੋਂ ਆਵਾਜਾਈ ਲੋਕਾਂ ਦੀ ਹੁੰਦੀ, ਜਾਣ ਵਾਲਿਆਂ ਦਾ ਰਸਤਾ ਅਲੱਗ ਹੁੰਦਾ, ਆਉਣ ਵਾਲਿਆਂ ਦਾ ਇੱਧਰੋਂ ਹੀ ਹੁੰਦਾ। ਬਹੁਤ ਮਾਨਤਾ ਜੀ। ਮੈਂ ਇਹੀ ਕਹਾਂਗਾ ਕਿ ਭੋਲੇ ਬਾਬਾ ਜੀ ਸਭ 'ਤੇ ਕਿਰਪਾ ਬਣਾਈ ਰੱਖਣ। ਜਿੱਦਾਂ ਅੱਜ ਸਾਨੂੰ ਮੌਕਾ ਮਿਲਿਆ ਇੱਥੇ ਆਉਣ ਦਾ, ਉੱਦਾਂ ਹਰ ਇੱਕ ਨੂੰ ਮੌਕਾ ਇੱਥੇ ਮਿਲੇ ਆਉਣ ਦਾ, ਆ ਕੇ ਆਪਣਾ ਜੋ ਮੰਗੋ ਉਹ ਮਿਲਦਾ ਜੀ, ਜੋ ਕਹਿ ਤਾ। ਬਸ ਬਾਬੇ ਅੱਗੇ ਤੁਸੀਂ ਮੰਗਣਾ ਆਪਣੇ ਸ਼ਰਧਾ ਨਾਲ ਹੈ, ਜੋ ਦਿਲੋਂ ਮੰਗੋਗੇ ਉਹ ਤੁਹਾਨੂੰ ਪੂਰਾ ਹੋਊਗਾ।